ਹੈਲੋ ਚੀਚੂ।
ਖੜੇ ਆ ਜੀ।
ਤੁਹਾਨੂੰ ਦੱਸਿਆ ਹੀ ਸੀਗਾ ਨਾ ਵੀ ਆਪਾਂ ਨੂੰ ਮੀਨੂ ਦੀਦੀ ਨੇ ਇਨਵਾਈਟ ਕੀਤਾ ਸੀਗਾ ਤੇ ਉਹਨਾਂ ਨੇ ਆਪਾਂ ਨੂੰ ਆਪਣੀ ਖੁਸ਼ੀ ਵਿੱਚ ਸ਼ਾਮਲ ਹੋਣ ਲਈ ਕਿਹਾ ਤੇ ਆਪਾਂ ਜ਼ਰੂਰ ਜਾਵਾਂਗੇ। ਤੇ ਅੱਜ ਕਰਾਉਣ ਚੱਲੇ ਆਪਾਂ ਵਾਲ ਕੈਰਾਟਿਨ ਜਾਂ ਸਮੂਥਨਿੰਗ, ਜੋ ਵੀ ਹੋਇਆ, ਅਗਲਾ ਵਾਲ ਦੀ ਕੰਡੀਸ਼ਨ ਦੇਖ ਕੇ ਨਾ।
What's up, my gang? Welcome to hood. Pune chillin' करत नहीं कोई dude. मेरे को gang.
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਆ ਗਿਆ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Kaalo ਦੀ। Kaalo ਨੂੰ ਨਿਯੋਤਾ ਆਇਆ ਹੈ ਮੋਟੀ ਮੈਂਸ ਵੱਲੋਂ, ਮੱਝ ਵੱਲੋਂ, ਉਹ ਬਿਮਾਰੀਆਂ ਦਾ ਘਰ Meenu Seera ਘਰੇ ਚੱਲੀ ਆ ਉਹਨਾਂ ਦੇ, ਗਿੱਠ ਮਿੱਠ ਹੋਣ ਲੱਗੀ ਆ ਦੋਵਾਂ ਦੀ। ਦੇਖ ਲਓ, ਪਹਿਲਾਂ ਤਾਂ ਕੱਲੀ ਕਿਰਨ ਬਠਿੰਡਾ ਦੇ ਨਾਲ ਸੀ, ਕੂਕੀ ਕਮੇਟੀਆਂ ਵਾਲੇ ਦੇ ਨਾਲ ਸੀ ਇਹਦੀ ਗਿੱਠ ਮਿੱਠ। ਹੁਣ ਦੂਜੇ ਪਾਸੇ ਵੀ ਹੋ ਗਈ, Meenu Seera ਦੇ ਨਾਲ ਵੀ ਚੱਲ ਪਈ, ਪੱਪੀਆਂ ਜੱਫੀਆਂ ਹੋਣ ਲੱਗੀਆਂ। ਉਹਨਾਂ ਦੇ ਘਰੇ ਗਈ ਹੈ, ਘਰੇ ਜਾ ਕੇ ਕੀ ਇਹਨਾਂ ਨੇ ਪੰਚਾਇਤ ਕੀਤੀ ਹੈ, ਸਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੇਖਾਂਗੇ। ਉਦੋਂ ਪਹਿਲਾਂ ਇੱਕ ਪਿਆਰੀ ਜੀ ਆਪਣੇ ਪੰਜਾਬ ਦੇ ਉੱਭਰਦੇ ਹੋਏ ਸਿਤਾਰੇ ਤੁਹਾਨੂੰ ਦਿਖਾਨਾ ਤੇ ਫਿਰ ਅੱਗੇ ਕਬੱਡੀ ਮੈਂ ਪਾਨਾ।
ਜੋਤੀ, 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 ਮੈਂ ਤੈਨੂੰ ਬੜਾ ਪਿਆਰ ਕਰਦਾ। ਮੈਂ ਬੜਾ ਪਿਆਰ ਕਰਦਾ ਤੈਨੂੰ, ਭੈਣ ਚੋਦ।
ਜਾਂ ਤੈਨੂੰ ਪੈ ਜਾਣ ਕਾਲੇ ਕੱਛਿਆਂ ਵਾਲੇ ਰਾਤ ਨੂੰ ਸੁੱਤੇ ਪਏ ਨੂੰ।
ਵੇਖ।
ਲੋ ਲੈ, ਲੋਕਾਂ ਦੇ ਪੁੱਠੇ ਕੰਮ ਦੇਖ ਲਓ ਵੀ ਭੈਣ ਚੋ, ਜਿਹੜਾ ਜੇ ਤੁਸੀਂ ਇਹ ਜਿਹਾ ਕੁਝ ਕਰਦੇ ਹੋ, ਘੱਟੋ ਘੱਟ ਆਪਣੀ ਪ੍ਰਾਈਵੇਸੀ ਦੇ ਵਿੱਚ ਕਰ ਲਓ। ਆ ਤੁਹਾਨੂੰ ਇੰਟਰਨੈਟ ਤੇ ਵੀਡੀਓ ਬਣਾਉਣ ਦਾ ਕੀ ਚੱਕਰ ਹੈ?
ਫੀਮ ਦੀ ਖੇਤੀ ਫਿਰੇ ਕਰਨ ਨੂੰ ਕਹਿੰਦਾ ਲਾਉਣਾ ਕਰਨਾ। ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਮਰਨਾ। ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਮਰਨਾ। ਹਾਏ ਮੈਂ ਲੁੱਟੀ, ਹਾਏ ਮੈਂ ਲੁੱਟੀ, ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਮਰਨਾ।
ਚੱਲ ਲੁੱਟੀ ਗਈ, ਹੁਣ ਦੱਸ ਦੇ ਵੀ ਕੀ ਕੁਛ ਖਾਂਦਾ ਹੈ। ਕਿੱਥੋਂ ਸ਼ੁਰੂ ਕਰੀਏ? ਜਰਦਾ, ਸਿਗਰਟ, ਬੀੜੀ, ਹੋਰ ਕੀ ਕੁਛ ਹੁੰਦਾ ਹੈ? ਗਾਂਜਾ, ਭੁੱਕੀ, ਸਮੈਕ, ਕੀ ਕੁਛ ਕਰਦਾ ਦੱਸ ਦੇ। ਹੁਣ ਸ਼ੁਰੂ ਕਰਦੇ ਹੁਣ ਤਾਂ ਤੂੰ ਲੁੱਟੀ ਗਈ। ਦੇਖ ਲਓ ਲੈ, ਸਾਲਾ ਗਾਣਾ ਆਇਆ ਹੈ, ਠੀਕ ਹੈ, ਤੁਸੀਂ ਪ੍ਰਮੋਸ਼ਨ ਕਰਨ ਲੱਗ ਰਹੇ ਹੋ, ਠੀਕ ਹੈ, ਇੰਨਾ ਵੀ ਕੀ ਗਿਰਨਾ ਕਿ ਸਾਲਾ ਐ ਪਿੱਟਣੇ ਹੀ ਪੈਣ ਲੱਗੇ ਹੋਏ ਹੋ ਤੁਸੀਂ। ਅੱਛਾ ਇਹ ਵੀ ਪੈ ਲਏ, ਚਲੋ ਇਹ ਵੀ ਗੱਲ ਠੀਕ ਹੈ, ਗੰਦ 'ਚ ਬੈਠਣ ਦੀ ਕੀ ਲੋੜ ਪੈ ਗਈ ਤੁਹਾਨੂੰ? ਉਹ ਤੁਹਾਡਾ ਚੰਗਾ ਕਾਰੋਬਾਰ ਹੈ, ਚੰਗੇ ਘਰ ਹੈ ਤੁਹਾਡਾ, ਵਧੀਆ ਰੱਬ ਨੇ ਹੱਥ ਪੈਰ ਦਿੱਤੇ ਹੋਏ ਨੇ, ਵਧੀਆ ਤੁਸੀਂ ਖਾਂਦੇ ਪੀਂਦੇ ਹੋ, ਕਿਹੇ ਜਿਹੇ ਲੱਛਣ ਕਰੀ ਜਾਂਦੇ ਹੋ? ਜਿੱਥੇ ਆਂਦਾ ਜਾਂਦਾ ਸ਼ਰਾਬੀ ਆ ਕੇ ਨਾ ਮੂਤ ਜਾਂਦਾ ਜਿੱਪ ਖੋਲ ਕੇ ਆਪਣੀ, ਉੱਥੇ ਬੈਠ ਕੇ ਇਹ ਹਾਏ ਮੈਂ ਲੁੱਟੀ, ਹਾਏ ਮੈਂ ਲੁੱਟੀ ਆਹ ਕਰਨ ਲੱਗੇ ਹੋਏ ਨੇ। ਦੇਖ ਲਓ, ਮਨ ਕਰੇ ਕੱਲ ਕੋਈ ਜਾਂਦਾ ਹੋਇਆ ਸ਼ਰਾਬੀ ਮੂਤ ਕੇ ਗਿਆ ਹੋਵੇ, ਉੱਥੇ ਹੀ ਬਹਿ ਗਈ ਜਾ ਕੇ ਕਰਨਾ। ਪਰ ਪੁੱਠੀ ਹੈ, ਕੀ ਕਰੀਏ, ਘਰ ਵਾਲਾ ਫੀਮ ਦੀ ਖੇਤੀ ਕਰਦਾ ਹੈ ਨਾ, ਹੁਣ ਕੀ ਕਰ ਸਕਦੇ ਆ।
ਜਾਊ ਜਦ ਮਰਨਾ। ਹੋ ਮਿੱਤਰੋ ਮਰੂ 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 ਕਿਉਂ ਕਰਨਾ? ਹੋ ਮਿੱਤਰੋ ਮਰੂ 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 ਕਿਉਂ ਕਰਨਾ? ਹੋ ਮਿੱਤਰੋ ਮਰੂ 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 ਕਿਉਂ।
ਹਾਂ, ਸਹੀ ਗੱਲ ਹੈ ਮਿੱਤਰੋ, ਮਰੂ ਮਰੂ ਕਿਉਂ ਕਰਨਾ? ਐ ਕਰੋ, ਹੁਣ ਕੱਪੜੇ ਤਾਰ ਲਓ, ਇੱਥੇ ਗੋਤੇ ਲਾਉਣ ਲੱਗ ਜਾਓ ਤੁਸੀਂ ਨੰਗੇ ਹੋ ਕੇ, ਨਾਲੇ ਕਰ ਲਓ ਆਪਦੀਆਂ ਜਨਾਨੀਆਂ ਨੰਗੀਆਂ ਉਰੇ ਵਧੀਆ, ਨਾਲੇ ਪੂਰੇ ਪਿੰਡ ਦਾ ਚਿੱਤ ਪਰਚਾਇਓ, ਨਾਲੇ ਇੰਟਰਨੈਟ ਤੇ ਇੰਸਟਾਗ੍ਰਾਮ ਤੇ ਲੋਕਾਂ ਦਾ ਚਿੱਤ ਪਰਚਾਇਓ। ਕਿਉਂ ਮਰੂ ਮਰੂ ਕਰੀ ਜਾਂਦੇ ਹੋ ਐਵੇਂ? ਕਸਰਾਂ ਕੀ ਰਹਿ ਗਈਆਂ ਤੁਸੀਂ? ਭੈਣ ਚੋ ਦੇਖ ਲਓ, ਪੈਸਿਆਂ ਦੇ ਪਿੱਛੇ ਲੋਕਾਂ ਨੇ ਆਪਣੇ ਜਵਾਕਾਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ, ਆਪਣੀਆਂ ਜਨਾਨੀਆਂ, ਆਪਣੀਆਂ ਮਾਵਾਂ, ਆਪਣੇ ਮਾਂ-ਬਾਪ, ਸਾਲਾ ਕੋਈ ਰਿਸ਼ਤਾ ਨਹੀਂ ਛੱਡਿਆ ਜਿਹਨੂੰ ਨਾ ਵੇਚਿਆ ਹੋਵੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਰੈਸਪੀ।
ਓਏ ਹੋਏ ਹੋਏ ਹੋਏ, Kaalo ਜੀ, ਤੁਸੀਂ ਰੈਸਪੀਆਂ ਬਣਾਉਣੀਆਂ ਕਦੋਂ ਛੱਡਣੀਆਂ ਨੇ? ਕਿਉਂ ਕਿਉਂ ਤੁਸੀਂ ਰੈਸਪੀਆਂ ਦੀ ਕੜਾਹ ਕਰਨ ਲੱਗੇ ਹੋਏ ਹੋ? ਕਿਉਂ? ਉਹ ਜਿਹੜੀਆਂ ਜਿਵੇਂ ਰੈਸਪੀਆਂ ਹੈਗੀਆਂ ਨੇ, ਜਿਹੜੀ ਜਿਵੇਂ ਡਿਸ਼ ਬਣਦੀ ਆ, ਉਹਨੂੰ ਉਵੇਂ ਰਹਿਣ ਦਿਓ। ਉਹ ਬੇਨਤੀ ਹੈ ਤੁਹਾਨੂੰ ਤਾਂ ਮੈਂ ਗਾਲਾਂ ਕੱਢ ਕੱਢ ਕੇ ਵੀ ਥੱਕ ਚੁੱਕਿਆ, ਤੁਸੀਂ ਮੰਨਦੇ ਕਿਉਂ ਨਹੀਂ ਹੈਗੇ? ਸਤਿ ਸ੍ਰੀ ਅਕਾਲ ਹੈ। ਦੀਪ ਦਾ ਟੈਟੂ ਨਹੀਂ ਦਿਖਾਇਆ ਅੱਜ, ਥੁੱਕ ਲਾ ਕੇ ਐ ਕਰਕੇ ਦਿਖਾਉਣਾ ਸੀ। ਬੜੇ ਦਿਨਾਂ ਬਾਅਦ ਮਿਲਿਆ, 2-3 ਦਿਨ ਹੋ ਗਏ ਤੇਰੇ ਕਨੀ ਗੇੜਾ ਨਹੀਂ ਮਾਰਿਆ, ਮਿਸ ਕਰਦੀ ਸੀ ਮੈਨੂੰ ਤੂੰ। ਲਵ you, love you ਤੇਰੇ ਨਾਲ, ਕੋਈ ਗੱਲ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਅੱਜ ਆਪਾਂ ਬਣਾਉਣ ਲੱਗੇ ਆ। ਮਰੂ ਮਰੂ ਕਿਉਂ ਕਰ ਰਹੀ ਹੈ ਤੂੰ, ਦੱਸ? ਓਹੋ।
ਤੇ ਆਪਾਂ ਨਾ ਕੰਮ ਕਰਕੇ ਹੋਏ ਸੀ ਘਰੋਂ ਫ੍ਰੀ, ਤੇ ਨਾ ਕੰਮ ਕਰਦੇ ਕਰਦੇ ਲੱਗ ਗਈ ਆਪਾਂ ਨੂੰ ਭੁੱਖ, ਤੇ ਆਪਾਂ ਕੁਛ ਬਣਾ ਕੇ ਖਾਂਦੇ ਆ। ਤੇ ਦੀਦੀ ਸੁੱਤੇ ਪਏ ਆ, ਤੇ ਚਲੋ ਆਪਾਂ ਉਹਨਾਂ ਲਈ ਬਣਾ ਲੈਂਦੇ ਆ। ਤੇ ਨਾਲ ਹੀ ਆਪਾਂ ਚਾਹ ਬਣਾਵਾਂਗੇ ਹਨਾ, ਚਾਹ ਨਾਲ ਖਾਣ ਨੂੰ ਵਧੀਆ ਕੋਈ ਚੀਜ਼ ਬਣਾਉਂਦੇ ਆ। ਤੇ ਬਣੇ ਰਹੋ ਆਪਣੇ ਵਲੌਗ ਨਾਲ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਤੇ ਬਾਕੀ ਹਨਾ ਆਪਾਂ ਨੂੰ ਮੈਨੇ ਦੀ ਤਾਂ ਕਾਲ ਆਈ ਸੀਗੀ ਤੇ ਉਹਨਾਂ ਨੇ ਅਖੰਡ ਪਾਠ ਰਖਾਇਆ ਹੋਇਆ ਘਰੇ। ਤੇ ਵਾਹਿਗੁਰੂ ਚਲੋ ਹਮੇਸ਼ਾ ਹਰੇਕ ਦੇ ਘਰੇ ਹਨਾ ਇੱਦਾਂ ਦੀਆਂ ਖੁਸ਼ੀਆਂ ਲੈ ਕੇ ਆਵੇ ਹਨਾ, ਵੀ ਖੁਸ਼ੀ ਦਾ ਮੌਕੇ ਤੇ ਸਭ ਨੂੰ ਇਨਵਾਈਟ ਕਰਦੇ ਆ ਹਨਾ ਆਪਾਂ ਖੁਸ਼ੀ ਦੇ ਮੌਕੇ ਤੇ। ਤੇ ਉਹਨਾਂ ਨੇ ਵੀ ਆਪਾਂ ਨੂੰ ਆਪਣੀ ਖੁਸ਼ੀ ਵਿੱਚ ਸ਼ਾਮਲ ਹੋਣ ਲਈ ਕਿਹਾ ਤੇ
ਓਏ ਹੋਏ ਹੋਏ ਹੋਏ, ਬਸ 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 ਬਸ, ਅਸੀਂ ਸਮਝ ਗਏ। ਜੇ ਤੂੰ ਅੰਨੀ ਕੁ ਗੱਲ ਵੀ ਕਹਿ ਦਿੰਦੀ ਵੀ ਸਾਨੂੰ ਉਹਨੇ ਬੁਲਾਇਆ ਉਹਨਾਂ ਦੇ ਘਰੇ ਅਖੰਡ ਪਾਠ, ਅਸੀਂ ਤਾਂ ਵੀ ਸਮਝ ਜਾਂਦੇ। ਅੰਨਾ ਵੇਰਵਾ ਦੇਣ ਦੀ ਕੀ ਲੋੜ ਸੀ? ਇਹ ਤਾਂ ਐਂ ਕਰਨ ਲੱਗ ਰਹੇ ਨੇ ਜਿਵੇਂ ਆਪਾਂ ਨੂੰ ਕਲਾਸਾਂ, ਛੋਟੀਆਂ ਕਲਾਸਾਂ ਦੇ ਵਿੱਚ ਆਂਦੇ ਨਹੀਂ ਹੁੰਦੇ ਸੀ ਵੀ ਪਿਆਸੇ ਕਊਏ ਦੀ ਕਹਾਣੀ ਤੁਸੀਂ ਲਿਖ ਕੇ ਦੱਸੋ, ਉਵੇਂ ਸਾਲੇ ਪੂਰਾ ਇਹ ਕਹਾਣੀ ਲਿਖਣ ਲੱਗੇ, ਪੂਰਾ ਲੇਖ ਲਿਖਣ ਲੱਗੇ। ਦੇਖ ਲਓ ਅੰਨਾ, ਜੇ ਤੂੰ ਪੜ੍ਹੀ ਲਿਖੀ ਹੁੰਦੀ, 10ਵੀਂ 12ਵੀਂ ਦੇ ਵਿੱਚ ਕਿਤੇ ਵਧੀਆ IT the diploma ਕੀਤਾ ਹੁੰਦਾ, ਉਹਨੂੰ ਜੋਬ ਲੱਗੀ ਹੁੰਦੀ। ਤੂੰ ਇੰਨਾ ਵੇਰਵਾ ਦੱਸਣ ਲੱਗ ਰਹੀ ਹੈ ਵੀ ਆ ਇਹ ਓਹੋ। ਫਿਰ ਪੰਚਾਇਤ ਵੀ ਤਾਂ ਕਰਨੀ ਹੈ ਨਾ। ਹੁਣ ਇਹ ਗੁਆਂਢੀਆਂ ਨਾਲ ਬੈਠ ਕੇ ਤਾਂ ਪੰਚਾਇਤ ਕਰ ਨਹੀਂ ਸਕਦੀ, ਤਾਂ ਹੁਣ ਇੰਟਰਨੈਟ ਤੇ ਹੀ ਕਰ ਸਕਦੀ ਆ। ਹਾਂਜੀ, ਅੱਜ ਮੈਨੂੰ ਮੀਨੂ ਦੀਦੀ ਨੇ ਬੁਲਾਇਆ ਸੀ। ਉਹ ਮੀਨੂ ਦੀਦੀ, ਉਹ ਜਿਹਨੂੰ ਬਿਮਾਰੀਆਂ ਦਾ ਘਰ ਹੈ ਜਿਹੜਾ, ਹਾਂ ਉਹਨੇ ਬੁਲਾਇਆ ਸੀ। ਉਹਨਾਂ ਦੇ ਘਰੇ ਅਖੰਡ ਪਾਠ ਰੱਖਿਆ ਗਿਆ ਤੇ ਨਵਾਂ ਘਰ ਬਣਾਇਆ ਨਾ ਉਹਨਾਂ ਨੇ, ਆਪਾਂ ਉਹਨਾਂ ਦੇ ਘਰੇ ਚੱਲਾਂਗੇ। ਦੱਸ ਸਾਨੂੰ ਕੀ ਦੱਸਣ ਦੀ ਲੋੜ ਹੈ? ਤੂੰ ਵਗ ਜੀ, ਨਾਲੇ ਆਪਣੀ ਭੈਣ ਨੂੰ ਲੈ ਜੀ, ਨਾਲੇ ਆਪਦੇ ਦੋ ਜਿਹੜੇ ਤੁਸੀਂ ਘਰੇ ਘਰ ਜਵਾਈ ਰੱਖੇ ਹੋਏ ਆ ਉਹਨਾਂ ਨੂੰ ਲੈ ਜੀ।
ਚਲੋ, ਬੇਲਣੇ ਜਿੱਡੀ ਬਾਂਹ ਅੱਡੀ ਵੱਡੀ ਐ ਕੱਢੀ ਹੋਈ ਹੈ ਤੁਸੀਂ। ਚਲੋ ਫਿਰ ਕਿਰਪਾ ਵਲੌਗ ਆਗੇ ਕੰਟੀਨਿਊ ਕਰੇ।
ਆਪਾਂ ਜ਼ਰੂਰ ਸ਼ਾਮਲ ਹੋਵਾਂਗੇ। ਤੇ ਬਾਕੀ ਥੋੜਾ ਕੁ ਟਾਈਮ ਉਹਨਾਂ ਦੀ ਕਾਲ ਆਈ ਸੀਗੀ ਹਨਾ, ਤੇ ਬਾਕੀ ਕੋਈ ਗੱਲ ਨਹੀਂ ਹਨਾ, ਆਪਾਂ ਉੱਥੇ ਜਾ ਕੇ ਤੁਹਾਨੂੰ ਰੀਲ ਨਵੀਂ ਲਾਵਾਂਗੇ ਹਨਾ, ਦਿਖਾਵਾਂਗੇ ਹਨਾ। ਤੇ ਬਾਕੀ ਉਹ ਤਾਂ ਹਜੇ 17 ਤਰੀਕ ਨੂੰ ਆ, ਉਹਦੇ ਲਈ ਆਪਾਂ ਸੂਟ ਸੂਟ ਵੀ ਖਰੀਦ ਲਏ ਹਨਾ, ਤਿਆਰੀਆਂ ਸ਼ੁਰੂ ਕਰ
ਓਏ ਹੋਏ ਹੋਏ, 17 ਤਰੀਕ ਨੂੰ ਜਾਣਾ ਮਾਂ ਦੀ ਧੀ ਨੇ। 2 ਦਿਨ ਪਹਿਲਾਂ ਵਲੌਗ ਆਇਆ ਇਹਦਾ, ਸੂਟ ਵੀ ਖਰੀਦਣੇ ਆ। ਆਏ ਅੱਛਾ, ਵਿਆਹ ਤੇ ਬੁਲਾਇਆ ਕੀ? ਉਹ ਖੰਡ ਪਾਠ ਤੇ ਭੋਗ ਰੱਖਿਆ ਗਿਆ, ਖੰਡ ਪਾਠ ਹੈ ਘਰੇ, ਜਾ ਆਈ ਤੂੰ। ਸੂਟ ਵੀ ਖਰੀਦਣਾ ਹੈ, ਐਵੇਂ ਕਹਿਣ ਲੱਗ ਰਿਹਾ ਜਿਵੇਂ ਮੋਟੀ ਮੈਂਸ ਦਾ ਦੂਜਾ ਵਿਆਹ ਹੋਣ ਵਾਲਾ ਹੋਵੇ। ਦੇਖ ਲਓ ਲੈ, ਹਾਂ, ਕੰਮ ਕਾਰ ਵੀ ਕਰ ਲਿਆ ਕਰੋ। ਘਰੇ ਤਾਂ ਤੁਸੀਂ ਡੱਕਾ ਤੋੜਦੇ ਨਹੀਂ ਹੈਗੇ, ਉੱਥੇ ਵੀ ਜਾ ਕੇ ਤੋੜਦੇ ਨਹੀਂ ਹੈਗੇ। ਤੁਹਾਡਾ ਫਾਇਦਾ ਕੀ ਹੋਇਆ ਯਾਰ? ਹੁਣ ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ ਵੀ ਮੁੰਡੇ ਮੁੰਡਿਆਂ ਨੂੰ ਬੁਲਾਉਂਦੇ ਨੇ ਜਦੋਂ ਵੀ, ਜੇ ਹੁਣ ਮੇਰੇ ਘਰੇ ਕੋਈ ਅਖੰਡ ਪਾਠ ਰੱਖਿਆ ਜਾਂਦਾ ਜਾਂ ਮੇਰੇ ਘਰੇ ਜਾਗਰਣ ਕਰਵਾਇਆ ਜਾਂਦਾ, ਮੈਂ ਆਪਣੇ ਯਾਰਾਂ ਮਿੱਤਰਾਂ ਨੂੰ 2 ਦਿਨ ਪਹਿਲਾਂ ਕਹਿ ਦਿੰਦਾ ਵੀ ਮੇਰੇ ਤੁਸੀਂ ਆ ਜਿਓ, ਬਸ ਉਹ ਆਪਣੇ ਆਪ ਆ ਜਾਂਦੇ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਬਾਈ ਹਾਂ ਸਾਡੀ ਜ਼ਿੰਮੇਵਾਰੀ ਹੈ, ਅਸੀਂ ਹੈਲਪ ਕਰਵਾਉਣੀ ਹੈ, ਸਾਡੇ ਘਰੇ ਜਾਗਰਣ ਹੈ, ਤੇ ਸਾਰੇ ਯਾਰ ਮਿੱਤਰ ਆ ਕੇ ਤਿਆਰੀਆਂ ਕਰਵਾਉਂਦੇ ਨੇ। ਜਾਂ ਜਦੋਂ ਅਖੰਡ ਪਾਠ ਹੁੰਦਾ ਉਦੋਂ ਉਦੋਂ ਸਾਰਾ ਜੋ ਵੀ ਤਾਮਾ ਜਾਮਾ ਹੁੰਦਾ ਉਹਨਾਂ ਨੇ ਹੈਂਡਲ ਕਰਨਾ ਹੁੰਦਾ। ਕੁੜੀਆਂ ਨੇ ਜਾ ਕੇ ਕੀ ਕਰਨਾ ਹੁੰਦਾ? ਕੁੜੀਆਂ ਨੂੰ ਦੇਖੋ ਤਿੰਨ ਤਿੰਨ ਦਿਨ ਪਹਿਲਾਂ ਹੀ ਸੱਦਾ ਦੇ ਦਿੱਤਾ ਵੀ ਹਾਂ ਸੋਨੂ ਤੂੰ ਐਵੇਂ ਕਰੀ, ਆ ਜੀ ਆਪਣੇ ਘਰੇ 17 ਤਰੀਕ ਨੂੰ ਅਖੰਡ ਪਾਠ ਰੱਖਿਆ ਗਿਆ ਹੈ। ਦੀਦੀ ਹੈਂ, ਲੈ ਫਿਰ 3 ਦਿਨ ਦਾ ਕੰਟੈਂਟ ਆ ਗਿਆ। ਚੱਲ ਦੀਦੀ ਮੈਂ ਕਰੂੰਗੀ, ਮੈਂ 3 ਦਿਨ ਪਹਿਲਾਂ ਹੀ ਆ ਜਾਊਂਗੀ। ਇੱਕ ਦਿਨ ਤਾਂ ਮੈਂ ਸੂਟ ਲੈਣ ਵਗ ਜੂੰਗੀ, ਉਹ ਕੰਟੈਂਟ ਬਣ ਜੂਗਾ। ਦੂਜੇ ਦਿਨ ਮੈਂ ਐਵੇਂ ਦੱਸ ਦੂੰਗੀ ਵੀ ਤੇਰੀ ਕਾਲ ਆ ਗਈ ਵੀ ਤੇਰੇ ਘਰੇ ਆਹ ਕੁਛ ਹੈ, ਉਹ ਕੰਟੈਂਟ ਬਣ ਜੂਗਾ। ਫਿਰ ਮੈਂ ਤੀਜੇ ਦਿਨ ਉਦੋਂ ਹੀ ਪਹੁੰਚੂਗੀ ਜਦੋਂ ਤੁਹਾਡਾ ਸਮਾਪਤ ਹੋਣ ਵਾਲਾ ਹੋਊਗਾ, ਉਹ ਵੀ ਮੇਰਾ ਕੰਟੈਂਟ ਬਣ ਜੂਗਾ। ਇਹਨਾਂ ਵਾਸਤੇ ਕੋਈ ਭਾਈਚਾਰਾ, ਕੋਈ ਸਹਿਜ ਸੰਬੰਧੀ, ਕੋਈ ਰਿਸ਼ਤੇਦਾਰੀ ਇਹਨਾਂ ਵਾਸਤੇ ਨਹੀਂ ਹੈਗੀ। ਇਹਨਾਂ ਵਾਸਤੇ ਸਿਰਫ ਕੀ ਹੈ, ਇੱਕ ਕੁੱਤੇ ਖਾਣੀ ਕਰਾਉਣਾ ਤੇ ਇੱਕ ਕੰਟੈਂਟ ਇਹਨਾਂ ਨੇ ਬਣਾਉਣਾ। ਚਲੋ ਖੈਰ, ਕਹਿੰਦੀ ਮੈਂ ਉੱਠੀ, ਕਹਿੰਦੀ ਮੈਂ ਘਰ ਦੇ ਕੰਮਕਾਰ ਕਰਕੇ ਹਟੀ ਹਾਂ, ਤੇ ਤੁਹਾਨੂੰ ਪਤਾ ਹੀ ਆ ਘਰ ਦੇ ਕੰਮਕਾਰ ਕਰਕੇ ਨਾ ਭੁੱਖ ਬਹੁਤ ਲੱਗ ਜਾਂਦੀ ਆ, ਹੁਣ ਆਪਾਂ ਚਾਹ ਦੇ ਨਾਲ ਕੁਝ ਬਣਾ ਲਈਏ। ਗੱਲ ਤਾਂ ਸਾਰੀ ਇਹ ਸੀ ਕਿ ਮੈਂ ਹੁਣੀ ਉੱਠੀ ਹਾਂ, ਨਹਾ ਨੂਹ ਲਈ ਆ ਅੱਜ ਮੈਂ ਬੜੇ ਦਿਨਾਂ ਬਾਅਦ, ਤੇ ਮੈਂ ਸੋਚਿਆ ਵੀ ਕੰਟੈਂਟ ਹੈ ਨਹੀਂ, ਮੈਂ ਕੰਟੈਂਟ ਬਣਾ ਲੈਣੀ ਆ। ਅਸਲ ਦੇ ਵਿੱਚ ਗੱਲ ਇਹ ਸੀ, ਕਰਨ ਕੋਈ ਕਹਿਣਾ ਕੁਝ ਹੋਰ ਸੀ, ਕਹਿ ਕੁਝ ਹੋਰ ਗਈ। ਭਲੇ ਮਾਨਸ ਹੈ ਨਾ ਵਿਚਾਰੀ, ਕੋਈ ਗੱਲ ਨਹੀਂ, ਸਮਝਦੇ ਹਾਂ ਅਸੀਂ, ਕੋਈ ਗੱਲ ਨਹੀਂ।
ਸੀਗੀਆਂ। ਤੇ ਦੇਖਦੇ ਹਾਂ ਕੱਲ੍ਹ ਆਪਾਂ ਬਾਲ ਵੀ ਕਰਵਾ ਕੇ ਆਈਏ। ਤੇ ਪਹਿਲਾਂ ਚਲੋ ਇਹ ਗੱਲਾਂ ਮੈਂ ਤੁਹਾਡੇ ਨਾਲ ਫੇਰ ਸ਼ੇਅਰ ਕਰੂੰਗੀ। ਪਹਿਲਾਂ ਆਪਾਂ ਕੁਛ ਖਾਣ ਲਈ ਬਣਾ ਲਈਏ, ਕਿਉਂਕਿ ਭੁੱਖ ਤਾਂ ਇੰਨੀ ਲੱਗੀ ਪਈ ਆ ਕਿ ਮੈਨੂੰ ਗੱਲਾਂ ਨਹੀਂ ਆਉਂਦੀਆਂ। ਹਾਂਜੀ, ਤੇ ਸਭ ਤੋਂ ਪਹਿਲਾਂ ਆਪਾਂ
ਗੱਲਾਂ ਤੈਨੂੰ ਨਹੀਂ ਆਉਂਦੀਆਂ, ਉਹ ਜਿੰਨੀਆਂ ਤੈਨੂੰ ਗੱਲਾਂ ਆਉਂਦੀਆਂ ਨੇ ਓਨਾ ਤਾਂ ਤੇਰੇ ਘਰ ਚੋਂ ਕਿਸੇ ਨੂੰ ਆਉਂਦੀਆਂ ਹੀ ਨਹੀਂ ਹੋਣੀਆਂ। ਤੂੰ ਤਾਂ ਗੱਲਾਂ ਦਾ ਪਟਾਰਾ ਹੈ, ਪਟਾਰਾ।
ਜਿਹੜਾ ਪਿੰਡ ਦੇ ਵਿੱਚ ਇੱਕ ਮਤਲਬ ਇੱਕ ਬੰਦਾ ਮਸ਼ਹੂਰ ਹੁੰਦਾ ਨਾ ਕਲਾਸ ਦੇ ਵਿੱਚ, ਜਿਹੜਾ ਗੱਲਾਂ ਬਹੁਤ ਮਾਰਦਾ ਹੁੰਦਾ, ਜੈ ਜਹਾਨ ਦੀਆਂ ਐਵੇਂ ਫੋਕੀਆਂ ਛੱਡੀ ਜਾਂਦਾ, ਬਾਕੀ ਲੋਕ ਲਪੇਟੀ ਜਾਂਦੇ ਨੇ ਉਹਨੂੰ, ਲਪੇਟੀ ਜਾਂਦੇ ਨੇ। ਉਹ ਤੇਰੇ ਵਾਲਾ ਕੰਮ ਉਹ ਹੈ, ਤੂੰ ਹੁਣ ਕਰੀ ਜਾਂਦੀ ਹੈ, ਅਸੀਂ ਲਪੇਟੀ ਜਾਂਦੇ ਐ ਕਰਕੇ ਵੀ ਠੀਕ ਹੈ ਠੀਕ ਹੈ। ਬਾਕੀ ਗੱਲਾਂ ਮੈਂ ਤੁਹਾਡੇ ਨਾਲ ਕਰੂੰਗੀ। ਮੈਂ ਵਾਲ ਵੀ ਕਟਾਉਣ ਜਾਣੇ ਆ ਹਜੇ, ਵਾਲ ਵੀ ਐਂ ਕਰਾਉਣ ਜਾਣੇ ਆ। ਸਿੱਧਾ ਸਿੱਧਾ ਕਹਿ ਵੀ ਪ੍ਰਮੋਸ਼ਨ ਆਈ ਹੋਣੀ ਕੋਈ, ਹਾਂ ਉੱਥੇ ਜਾਣਾ ਹੁਣ। ਆਪਦੀ ਜੇਬ 'ਚ ਤੁਸੀਂ 1 ਰੁਪਇਆ ਲਾ ਕੇ ਵੀ ਰਾਜੀ ਹੈਗੇ ਹੋ ਕਿ ਨਹੀਂ ਹੈਗੇ? ਦੇਖ ਲਓ। ਚਲੋ ਆਓ ਕਿਸੇ ਪੀਟੀ ਇਹਨਾਂ ਦੀ ਰੈਸਪੀ ਦੇਖਦੇ ਹਾਂ ਹੁਣ ਕੀ ਬਣਾਉਣਗੇ ਇਹ। ਚਾਹ ਦੇ ਨਾਲ ਪਕੌੜੇ ਹੀ ਬਣਾਉਣੇ ਇਹਨਾਂ ਨੇ, ਹੋਰ ਕੀ ਬਣਾਉਣਾ। ਦੇਖ ਲਓ ਇਹਨੂੰ ਵੱਡੀ ਕਟਰੀਨਾ ਕੈਫ ਨੂੰ ਪੰਜਾਬ ਦੀ।
ਕੱਟਾਂਗੇ ਆਲੂ। ਤੇ ਤੁਹਾਨੂੰ ਪਤਾ ਹੀ ਆ ਕਿ ਫਰੈਂਚ ਫਰਾਈ ਤੇ ਬਣਦਾ ਨਾ, ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਫਰੈਂਚ ਫਰਾਈ ਕਿਸ ਦੇ ਕਿਸ ਦੇ ਫੇਵਰੇਟ ਆ। ਮੇਰੇ ਤਾਂ ਬਹੁਤ ਜ਼ਿਆਦਾ ਫੇਵਰੇਟ ਆ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਤੇ
ਤੇ ਤੁਹਾਨੂੰ ਪਤਾ ਹੀ ਆ ਨਾ ਆਪਾਂ ਫਰੈਂਚ ਫਰਾਈਜ਼ ਬਣਾਉਣੀ ਆ, ਫਿਰ ਆਪਾਂ ਉਹਦੇ ਵਾਸਤੇ ਆਲੂ ਵੀ ਕੱਟਣੇ ਆ ਨਾ। ਸਾਨੂੰ ਕਿਵੇਂ ਪਤਾ ਹੋਊਗਾ? ਨਾ ਤਾਂ ਤੂੰ ਬਲੌਗ ਦੇ ਸ਼ੁਰੂ 'ਚ ਦੱਸਿਆ ਵੀ ਮੈਂ ਫਰੈਂਚ ਫਰਾਈਜ਼ ਬਣਾਉਣੀਆਂ ਨੇ, ਨਾ ਤੂੰ ਵਿਚਾਲੇ ਜੇ ਦੱਸਿਆ। ਹੁਣ ਜਦੋਂ ਤੂੰ ਚਾਕੂ ਲੈ ਕੇ ਆਲੂ ਹੱਥ 'ਚ ਫੜ ਲਿਆ ਆਪਦੇ, ਉਦੋਂ ਕਹਿੰਦੀ ਮੈਂ ਫਰੈਂਚ ਫਰਾਈਜ਼ ਬਣਾਉਂਗੀ। ਦੇਖ ਲਓ ਲੈ ਬੌਲੀ ਬੌਲੀ ਮੈਸ। ਇਹ ਕੀ ਮੈਨੂੰ ਸਮਝ ਨਹੀਂ ਆਈ ਵੀ ਇਹਨਾਂ ਵਲੌਗਰਾਂ ਨੂੰ, ਕੰਜਰਾਂ ਨੂੰ ਕੀ ਐਡੀ ਵੱਡੀ ਉਹ ਪੈ ਰਹੀ ਹੈ ਵੀ ਇਹ ਸਾਲੇ ਮਾਸਟਰ ਸ਼ੈਫ ਬਣਨ ਨੂੰ ਫਿਰਦੇ ਆ ਵੀ ਆਹ ਅਗਲਾ ਨੰਬਰ ਸਾਡਾ ਹੋਊਗਾ ਜਦੋਂ ਮਾਸਟਰ ਸ਼ੈਫ ਦਾ ਸੀਜ਼ਨ ਆਣਾ, ਸੋਨੂ ਕੌਰ ਨੇ ਜਾਣਾ ਉੱਥੇ। ਉਹ ਤੈਨੂੰ ਕੋਈ ਨਹੀਂ ਬੁਲਾਉਂਦਾ ਜਿਸ ਹਿਸਾਬ ਨਾਲ ਤੇਰੇ ਲੱਛਣ ਹੈ। ਇਹਨਾਂ ਨੂੰ ਪਾਸਤਾ ਦੇ ਦਿਓ ਬਣਾਉਣ ਨੂੰ, ਇਹ ਪਾਸਤਾ ਦਾ ਗੂੰ ਗੋਬਰ ਕਰ ਦਿੰਦੇ ਆ। ਇਹਨਾਂ ਨੂੰ ਦੇ ਦਿਓ ਮੈਗੀ ਬਣਾਉਣ ਨੂੰ, ਉਹਦੀ ਐਸੀ ਦੀ ਤੈਸੀ ਕਰ ਦਿੰਦੇ ਆ। ਪਕੌੜੇ ਬਣਵਾ ਲਓ ਇਹਨਾਂ ਤੋਂ, ਉਹ ਜੈ ਜਹਾਨ ਦੇ ਗੰਦ ਬਣਾਉਂਦੇ ਆ। ਇਹ ਜਿੰਨੀਆਂ ਵੀ ਰੈਸਪੀਆਂ ਹੁੰਦੀਆਂ ਨਾ, ਪੁੱਠੀਆਂ ਰੈਸਪੀਆਂ ਸਿਖਾਈ ਜਾਂਦੇ ਆ ਇਹ। ਉਹ ਤੁਸੀਂ ਛੱਡ ਦਿਓ, ਤੁਹਾਡੇ ਵੱਸ ਦਾ ਕੰਮ ਨਹੀਂ ਹੈਗਾ ਇਹ। ਤੁਸੀਂ ਸਿਰਫ ਲੱਕ ਹਿਲਾਓ ਆਪਣਾ।
ਤਾਂ ਖਾਂਦੀ ਰਹਿੰਦੀ ਹਾਂ ਨਾ ਜਦੋਂ ਮੈਂ ਰੈਸਟੋਰੈਂਟ 'ਤੇ ਜਾਂਦੇ ਜਾਂ ਕੁਛ ਵੀ ਕਿਤੇ ਹੈ ਨਾ ਖਾਣ ਖਾਣ ਜਾਂਦੇ ਉੱਥੇ, ਮੈਂ ਤਾਂ ਸਨੈਕਸ ਕਰਵਾਉਂਦੇ ਨੇ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਉਹ ਅੱਜ ਆਪਾਂ ਘਰੇ ਬਣਾ ਕੇ ਦੇਖਦੇ ਹਾਂ ਕਿੱਦਾਂ ਬਣਦੇ ਆ। ਤੇ ਤੁਸੀਂ ਪਹਿਲਾਂ ਦੇਖਿਆ ਸੀ ਨਾ, ਉਹ ਆਪਾਂ ਬਣਾਏ ਸੀਗੇ ਬੇਸਣ ਨਾਲ ਹੈ ਨਾ, ਤੇ ਹੁਣ ਵੀ ਮੈਦੇ ਨਾਲ ਟਰਾਈ ਕਰਕੇ ਦੇਖਦੀ ਹਾਂ। ਤੇ ਬਾਕੀ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਇਹ ਕੀ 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 ਚੀਜ਼ ਆ। ਤੇ ਇਹ ਅੰਬੀ ਆ, ਬਹੁਤ ਸਵਾਦ ਨਾਲ ਨਾਲ ਕਿਉਂਕਿ ਭੁੱਖ ਲੱਗੀ ਆ, ਗੱਲ ਖਾਵਾਂਗੇ।
ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਆਹ ਕੀ ਚੀਜ਼ ਹੈ। ਇਹ ਮੈਂ Kaalo ਦੇ ਚਿੱਤਰਾਂ ਤੇ ਫੇਰਨੀ ਹੈ, ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਹੈ ਕੀ ਚੀਜ਼ ਹੈ ਇਹ, ਜ਼ਰੂਰ ਦੱਸਿਓ ਤੁਸੀਂ। ਫਿਰ Kaalo ਦੇ ਚਿੱਤਰ ਮੈਂ ਲਾਲ ਕਰ ਦੇਣੇ ਆ ਮਾਰ ਮਾਰ ਕੇ। ਭੈਣ ਚੋਦ ਸਾਰੇ ਜਣੇ ਦੱਸਿਓ ਆਹ ਕੀ ਚੀਜ਼ ਹੈ। ਵੀ ਤੇਰੇ ਮੂੰਹ ਚੋਂ ਬੋਲਦੇ ਹੋਏ ਉਹਦਾ ਸ਼ਬਦ ਅੜਦਾ ਤੇਰੇ ਮੂੰਹ ਦੇ ਵਿੱਚ ਵੀ ਨਾ। ਤੁਸੀਂ ਕਮੈਂਟ ਕਰਕੇ ਦੱਸਿਓ ਕੀ ਗੱਲ ਭੈਣ ਚੋਦ ਅਸੀਂ ਵਿਹਲੇ ਆ, ਕਮੈਂਟ ਕਰਕੇ ਦੱਸਿਓ।
ਇਹ ਵੀ ਹੁੰਦਾ ਕੁਝ ਖਾਣ ਨੂੰ ਹੁੰਦਾ। ਅੱਛਾ ਮੇਰੀ ਗੱਲ ਸੁਣ, ਬੇਸਣ ਦੇ ਵਿੱਚ ਕਿਹੜਾ ਨਲੀ ਚੋਚਲ ਆਹ ਫਰੈਂਚ ਫਰਾਈਜ਼ ਬਣਾਉਂਦਾ ਹੁੰਦਾ? ਬੇਸਣ ਦੇ ਵਿੱਚ ਬਣਾਈਆਂ ਸੀ ਬੇਸਣ 'ਚ, ਇਸ ਵਾਰ ਆਪਾਂ ਨਾ ਮੈਦੇ 'ਚ ਕਰਕੇ ਦੇਖਾਂਗੇ ਟਰਾਈਆਂ। ਕਿਸੇ ਬੱਕਰੀ ਦੇ ਮਿੰਗਣਾ ਦੇ ਨਾਲ ਟਰਾਈ ਕਰਕੇ ਦੇਖ ਲਓ, ਕੀ ਪਤਾ ਵਧੀਆ ਲੱਗ ਜਾਣ ਤੁਹਾਨੂੰ।
ਤਾਂ ਮਾਰੀ ਮਰਜ਼ੀ।
ਦੇਖ ਲਓ ਉਹਨੂੰ, ਵੱਡੀ ਹੇਮਾ ਮਾਲਿਨੀ ਨੂੰ ਮੂੰਹ ਮਾਰਤੀ ਨੂੰ। ਦੇਖ ਲਓ ਲੈ ਇਹਨੂੰ ਕਿ ਇਹਨੂੰ ਕੰਟੈਂਟ ਕਹਿੰਦੇ ਆ। ਇਹਨੂੰ ਕਹਿੰਦੇ ਵੀ ਬੇਇੱਜ਼ਤੀ ਕਰਵਾਉਣਾ, ਵੀ ਮੇਰੀ ਤੁਸੀਂ ਰੱਜ ਕੇ ਲੋਕੋ ਬੇਇੱਜ਼ਤੀ ਕਰੋ, ਮੈਂ ਜੰਮੀਓ ਬੇਇੱਜ਼ਤੀ ਕਰਵਾਉਣ ਨੂੰ ਆਪਣੀ। ਦੇਖ ਲਓ ਲੈ, ਇਹ ਸਾਲਾ ਕੰਟੈਂਟ ਹੁੰਦਾ, ਇਹਨੂੰ ਵਲੌਗ ਕਹਿੰਦੇ ਆ। ਮੈਨੂੰ ਤਾਂ ਹੁਣ ਪਤਾ ਲੱਗਿਆ। ਸਾਡੇ ਭਾ ਦਾ ਵਲੌਗ ਤਾਂ ਇਹੀ ਸੀ ਕਿ ਅਸੀਂ ਵਧੀਆ ਲੋਕਾਂ ਨੂੰ ਕੰਟੈਂਟ ਪ੍ਰੋਵਾਈਡ ਕਰਾਉਣਾ, ਵਧੀਆ ਇਨਫੋਰਮੇਸ਼ਨ ਦੇਣੀ, ਇੰਟਰਟੇਨਮੈਂਟ ਕਰਨਾ ਲੋਕਾਂ ਦਾ, ਉਹਨੂੰ ਵਲੌਗ ਕਹਿੰਦੇ ਆ। ਆਹ ਦੇਖ ਲਓ ਲੈ, ਆਲੂ ਉੱਥੋਂ ਕੱਟੀ ਜਾਂਦੀ ਆ, ਉੱਪਰੋਂ ਮੈਸ ਵਾਂਗੂ। ਦੇਖ ਲਓ ਲੈ ਇਹਦਾ ਕੰਟੈਂਟ। ਬਟ ਕੀ ਕਰੀਏ ਹੁਣ, ਦੇਖਣਾ ਪਊਗਾ।
ਨਾਲ ਹੀ ਆਲੂ ਕੱਟਾਂਗੇ ਕਿਉਂਕਿ ਜ਼ਿਆਦਾ ਨਹੀਂ ਬਣਾਉਣਾ, ਥੋੜ੍ਹਾ ਜਿਹਾ ਬਣਾਵਾਂਗੇ। ਤੇ ਪਰ ਅੰਬੀ ਬਹੁਤ ਸਵਾਦ ਆ, ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਅੰਬੀ ਅੱਜ ਕੱਲ੍ਹ ਕੌਣ ਖਾਂਦਾ। ਅੰਬੀਆਂ ਦਾ ਵੈਸੇ ਅਚਾਰ ਪਾਉਂਦੇ ਨੇ ਆ, ਤੇ ਇਹ ਵੀ ਆਪਾਂ ਅਚਾਰ ਪਾਉਣ ਵਾਸਤੇ ਕੱਟ ਕੇ ਰੱਖੇ ਹੋਏ ਸੀ ਧੁੱਪੇ, ਉੱਤੇ ਨਮਕ ਪਾਤਾ ਹਨਾ, ਤੇ ਨਮਕ ਪਾਉਣ ਨਾਲ ਸਵਾਦ ਹੋਰ ਵੀ ਜ਼ਿਆਦਾ ਸਵਾਦ ਆਉਂਦਾ।
ਸਾਰੇ ਜਣੇ ਦੱਸੋ ਫਿਰ, ਹੁਣ ਵਾਲੇ ਮੌਸਮ ਦੇ ਵਿੱਚ ਅੰਬੀਆਂ ਕੌਣ ਖਾਂਦਾ ਖਾਂਦਾ? ਹੁਣ ਵੀ ਤਾਂ ਬੋਲੇ ਹੀ ਆ ਵੀ ਅੰਬੀਆਂ ਖਾਣ ਲੱਗੀ ਹੋਈ ਐ। ਸਾਨੂੰ ਦੇਖ ਕੇ ਕੀ ਪਤਾ ਲੱਗੂਗਾ ਉਹ ਵੀ ਅੰਬੀ ਆ ਕਿ ਕੀ ਹੈ ਉਹ? ਦੱਸ ਸਾਰੇ ਜਾਣੇ ਦੱਸੋ, ਅੰਬੀਆਂ ਕੌਣ ਕੌਣ ਖਾਂਦਾ ਹੁੰਦਾ? ਦੱਸੋ ਦੱਸੋ ਦੱਸੋ। ਆਓ ਦੇਖੀਏ ਪਹਿਲਾਂ ਇਹਦੀਆਂ ਚਹੇਤੀਆਂ ਭੈਣਾਂ ਨੇ ਕਿਹਨੇ ਕਿਹਨੇ ਦੱਸਿਆ ਵੀ ਮੈਂ ਵੀ ਅੰਬੀਆਂ ਖਾਂਦੀ ਆ। ਹਾਏ ਨੀ ਚੰਦਰੀਏ, ਅੰਤਾਂ ਦੀ ਗਰਮੀ ਪੈ ਰਹੀ ਐ ਤੇ ਤੂੰ ਤਲਿਆ ਹੋਇਆ ਬਣਾਈ ਜਾਨੀ ਐ, ਨਾਲੇ ਮਿਲਣ ਨੂੰ ਤੂੰ ਹੈਗੀ ਐ ਵੱਡੀ ਕਟਰੀਨਾ ਕੈਫ। ਲੈ ਦੇਖ ਲੈ, ਸੁਣ ਲੈ Kaalo, ਤੇਰੀ ਕਮੈਂਟ ਪੜ੍ਹ ਰਿਹਾ ਸੀ। ਸੋਨੂੰ ਭੈਣੇ ਇੱਕ ਗੱਲ ਕਹਿਣੀ, ਤੁਸੀਂ ਕੋਈ ਗਿਫਟ ਖਰੀਦ ਕੇ ਲੈ ਆਓ, ਕਿਰਨ ਬਠਿੰਡਾ ਵਾਂਗ ਘਰੋਂ ਨਾ ਲੈ ਕੇ ਜਾਇਓ, ਉਹਨਾਂ ਤਾਂ ਆਪਣੀ ਗੁੱਡੀਆਂ ਦੇ ਬਰਥਡੇ ਵਾਲੇ ਹੀ ਲੈ ਕੇ ਜਾਣੇ ਆ, ਗੁੱਸਾ ਨਾ ਕਰੀ। ਉਹ ਤਾਂ ਹੈ ਹੀ ਗਿਆ, ਹੁਣ ਆਪਣੀ ਜੇਬ ਚੋਂ ਪਾਈ ਇਹ ਪੈਸੇ ਲਾ ਨਹੀਂ ਸਕਦੇ, ਠੀਕ ਹੈ। ਇਹ ਜਾਂ ਤਾਂ ਉਹ ਹੁੰਦੀਆਂ ਨੇ ਨਾ ਜਿਵੇਂ ਪੁਰਾਣੀਆਂ ਬੁੜੀਆਂ ਕਿ ਸੰਦੂਕ ਦੇ ਵਿੱਚ ਬਹੁਤ ਪੁਰਾਣੇ ਕੱਪੜੇ ਰੱਖੇ ਹੁੰਦੇ ਆ, ਉਹ ਚੱਕ ਕੇ ਆਪਣੀ ਨਵੀਂ ਬਹੂ ਨੂੰ ਦੇ ਦਿੰਦੇ ਆ। ਉਹੋ ਜਿਹਾ ਕੰਮ ਇਹਨਾਂ ਦਾ ਕਿ ਜਿਹੜਾ ਕੁਛ ਘਰੇ ਪਿਆ ਉਹੀ ਦੇ ਦਿਓ, ਬਾਹਰ ਚੋਂ ਪੈਸੇ ਜੇਬ ਚੋਂ ਨਹੀਂ ਲਾਣੇ। ਦੇਖ ਲਓ, ਸਿਰਫ ਤੇ ਸਿਰਫ ਹਣਾ ਹਣਾ ਸੁਣਦਾ ਪਿਆ, ਕੁਝ ਸਮਝ ਨਹੀਂ ਆ ਰਿਹਾ। ਉਹ ਤੈਨੂੰ ਕਿੰਨੇ ਵਾਰੀ ਕਹਿ ਦਿੱਤਾ ਮੈਂ, ਤੂੰ ਭੈਣ ਚੋ ਮੈਕ ਲੈ ਲੈ ਇੱਕ ਘਟੀਆ ਜਿਹਾ ਕੋਈ 2-3 ਹਜ਼ਾਰ ਦਾ ਮੈਕ ਲੈ ਲੈ, ਆਵਾਜ਼ ਵਧੀਆ ਆਉਣ ਲੱਗ ਜੂਗੀ। ਕਿਉਂ ਨਹੀਂ ਤੁਸੀਂ ਸਮਝਦੇ ਹੈਗੇ? ਹੈ ਨਾ, ਹੈ ਨਾ। ਖੁਰਕ ਦੀ ਦਵਾਈ ਲੈ ਲੈ, ਤੇਰੇ ਚੱਤਰਾਂ 'ਚ ਬਹੁਤ ਖੁਰਕ ਹੁੰਦੀ ਹੈ। ਇਹ ਤਾਂ ਪਤਾ ਨਹੀਂ ਲੱਗਦਾ ਬਾਈ, ਖੁਰਕ ਦੀ ਦਵਾਈ ਇਹ ਤਾਂ ਚੱਤਰਾਂ 'ਚ ਖੁਰਕ ਕਰਦੇ ਕਰਦੇ ਵੀ ਖਾ ਲੈਣ। ਇਹ ਤਾਂ ਫਰੈਂਚ ਫਰਾਈਜ਼ ਐਵੇਂ ਦੇ ਬੰਦੇ ਐ।
ਹਾਂਜੀ, ਤੇ ਆਪਾਂ ਪੰਜ ਆਲੂਆਂ ਦਾ ਛਿਲਕਾ ਲਾਤਾ ਸੀਗਾ ਤੇ ਹੁਣ ਆਪਾਂ ਇਹਨੂੰ ਚੌਰਸ ਚੌਰਸ ਕੱਟਾਂਗੇ। ਦੇਖੋ ਪਹਿਲਾਂ ਇਸ
ਦੇਖ ਲਓ, ਪਤਾ ਕੀ ਹੈ, ਆਪਣੇ ਘਰਾਂ ਦੇ ਵਿੱਚ ਹਨਾ, ਸਾਡੇ ਘਰਾਂ ਦੇ ਵਿੱਚ ਸਪੈਸ਼ਲੀ ਇਹ ਮਰਿਆਦਾ ਹੈ ਕਿ ਇੱਕ ਤੁਹਾਡੇ ਜੂਠੇ ਹੱਥ ਨਹੀਂ ਹੋਣੇ ਚਾਹੀਦੇ ਜਦੋਂ ਤੁਸੀਂ ਰੋਟੀ ਬਣਾਉਣੀ ਹੈ ਜਾਂ ਕੋਈ ਵੀ ਚੀਜ਼ ਬਣਾਉਣੀ ਹੈ, ਚਾਹੇ ਤੁਸੀਂ ਚਾਹ ਹੀ ਬਣਾਉਣੀ ਹੈ, ਹੱਥ ਚੰਗੀ ਤਰ੍ਹਾਂ ਧੋ ਧੂ ਕੇ ਸਾਫ਼ ਸੁਥਰਾ ਕਰਕੇ ਫਿਰ ਤੁਸੀਂ ਬਣਾਉਣੀ ਹੈ ਕਿ ਜਮਾਂ ਸੁੱਚਾ ਬਣਨਾ ਚਾਹੀਦਾ ਜੋ ਵੀ ਫੂਡ ਬਣ ਰਿਹਾ, ਜੋ ਵੀ ਪੀਣ ਵਾਸਤੇ ਚੀਜ਼ ਬਣ ਰਹੀ ਹੈ, ਠੀਕ ਹੈ। ਇਹਨਾਂ ਡੰਗਰਾਂ ਨੂੰ ਦੇਖ ਲਓ, ਜੂਠੀ ਪਹਿਲਾਂ ਉੱਥੇ ਅੰਬੀ ਖਾਈ ਜਾਂਦੀ ਹੈ, ਉਹੀ ਚੱਕ ਕੇ ਧਰੀ ਜਾਂਦੀ ਹੈ, ਉਹਦੇ ਨਾਲ ਹੀ ਆਪਣੇ ਆਲੂ ਕੱਟੀ ਜਾਂਦੀ ਹੈ, ਫਿਰ ਉਹੀ ਅੱਗੇ ਤਲ ਦੇਣੀ ਹੈ, ਫਿਰ ਉਹਦੇ ਵਿੱਚੋਂ ਕੱਢ ਕੇ ਇੱਕ ਖਾ ਲੈਣੀ ਹੈ, ਫਿਰ ਅੱਗੇ ਸਾਰੇ ਆਪਣੇ ਪਰਿਵਾਰ ਨੂੰ ਖਿਲਾ ਦੇਣੀ ਹੈ। ਦੱਸ ਗੰਦ ਮਤਲਬ ਹੈਗੇ ਨੇ ਨਾ ਗੰਦੇ ਸਿਰੇ ਦੇ ਇਹ। ਕਮਾਲ ਦੀ ਗੱਲਾਂ ਨੇ ਯਾਰ। ਸਾਡੇ ਪਰਿਵਾਰਾਂ ਦੇ ਵਿੱਚ ਯਾਰ ਇਹ ਚੀਜ਼ਾਂ ਬਾਈ ਬਿਲਕੁਲ ਵੀ ਨਹੀਂ ਚੱਲਦੀਆਂ ਕਿ ਜੇ ਚੀਜ਼ ਬਣੀ ਵੀ ਹੈਗੀ ਹੈ ਨਾ ਤਾਂ ਪਹਿਲਾਂ ਉਹਨੂੰ ਟੇਸਟ ਨਹੀਂ ਕਰਨਾ। ਕੋਈ ਉਹ ਘੱਟ ਰਹਿ ਗਿਆ ਥੋੜ੍ਹਾ ਬਹੁਤਾ, ਉਹ ਜਦੋਂ ਸਾਰੀ ਬਣ ਗਈ ਉਹਦੇ ਵਿੱਚ ਥੋੜ੍ਹਾ ਜਿਹਾ ਅੱਡ ਸਾਈਡ 'ਤੇ ਕੱਢ ਕੇ ਤੁਸੀਂ ਕਰ ਲਓ, ਉਹ ਜਿਹਦੇ ਜਿਹਦੀ ਕੌਲੀ ਦੇ ਵਿੱਚ ਆਊਗਾ ਉਹਨਾਂ ਆਪਣੇ ਅਨੁਸਾਰ ਉਹ ਪਾ ਲੂਗਾ। ਜੂਠਾ ਬਿਲਕੁਲ ਵੀ ਨਹੀਂ ਕਰਨਾ। ਇਹਨਾਂ ਨੂੰ ਦੇਖ ਲਓ ਭੈਣ ਚੋ, ਝੂਠ ਪਹਿਲੀ ਸ਼ੁਰੂ ਵੀ ਨਹੀਂ ਹੋਇਆ ਹਜੇ ਪਹਿਲੀ। ਅੱਛਾ ਦੂਜੀ ਗੱਲ ਵੀ ਆਲੂਆਂ ਨੂੰ ਤੁਸੀਂ ਚੋਰਸ ਕੱਟ ਲਓ, ਦੇਖ ਲਓ ਇਹਨੂੰ ਭੈਣ ਚੋ ਵੱਡੀ ਮਾਸਟਰ ਸ਼ੈਫ ਨੂੰ ਤੁਸੀਂ ਗਾਲਾਂ ਮੈਂ ਕੱਢਣਾ ਨਹੀਂ ਚਾਹੁੰਦਾ ਗਾਲਾਂ ਇਹਨੂੰ, ਪਰ ਗਾਲਾਂ ਨਿਕਲਦੀਆਂ ਨੇ, ਕੰਜਰ ਨੇ ਇਹ ਸਿਰੇ ਦੇ।
ਬਰੀਕ ਬਰੀਕ ਕੱਟਾਂਗੇ।
ਉਹ ਪਤੰਦਰੋ ਕਾਪੀ ਪੈਨ ਤਾਂ ਲੈ ਕੇ ਭੁੱਲ ਗਏ। ਉਹ ਪਤੰਦਰੋ ਕਾਪੀ ਪੈਨ ਲੈਣਾ ਤਾਂ ਆਪਾਂ ਭੁੱਲ ਗਏ, ਲਿਖਣਾ ਸੀ। ਉਹ ਕੀ ਪਤਾ ਹੈ ਤੁਹਾਨੂੰ ਹੁਣ ਜਿਹੜਾ 12ਵੀਂ ਤੁਹਾਡੀ ਬੋਰਡ ਦੇ ਪੇਪਰ ਆਣਗੇ, ਜਿਹੜੇ ਹੁਣ ਸ਼ੁਰੂ ਹੋ ਗਿਆ ਤੁਹਾਡਾ ਨਵਾਂ ਸੀਜ਼ਨ ਸ਼ੁਰੂ ਹੋਇਆ, ਇਹ ਜਦੋਂ ਸਮੈਸਟਰ ਤੁਹਾਡਾ ਖਤਮ ਹੋਊਗਾ, ਜਦੋਂ ਪੇਪਰ ਆਉਣਗੇ, ਪੁੱਛਿਆ ਜਾਊਗਾ ਸਵਾਲ ਵੀ ਸੋਨੂ ਕੌਰ ਨੇ ਫਰੈਂਚ ਫਰਾਈਜ਼ ਕਿਵੇਂ ਕੱਟੀਆਂ ਸੀ, ਕਿਹੜੀ ਸ਼ੇਪ ਦੇ ਵਿੱਚ ਕੱਟੀਆਂ ਸੀ, ਇੱਕ ਆਲੂ ਦੇ ਵਿੱਚੋਂ ਕਿੰਨੇ ਪੀਸ ਕੱਢੇ ਸੀ ਉਹਨੇ। ਲਿਖਿਆ ਕਰੋ ਤੁਸੀਂ, ਗਿਣਿਆ ਕਰੋ ਵੀ ਇੱਕ ਪੀਸ ਕੱਟਤਾ, ਦੋ ਪੀਸ ਕੱਟਦੇ, ਤਿੰਨ ਪੀਸ ਕੱਟਦੇ। ਫਿਰ ਅੱਗੇ UPSC ਦੇ ਪੇਪਰਾਂ ਦੇ ਵਿੱਚ ਵੀ ਆ ਸਕਦਾ, ਜਿਹੜੇ ਜਿਹੜੇ ਭਾਈ ਨੇ ਕਰਨੀ ਹੈ, ਕੋਈ ਪਤਾ ਨਹੀਂ ਲੱਗਦਾ। ਇਹ ਧਿਆਨ ਨਾਲ ਦੇਖਿਆ ਕਰੋ ਮਾਸਟਰ ਸ਼ੈਫ ਨੇ ਇਹ। ਮੇਰੀਆਂ ਭੈਣਾਂ ਜਿਹੜੀਆਂ ਵੀਡੀਓਜ਼ ਦੇਖਦੀਆਂ ਨੇ, ਜੇ ਤੁਹਾਨੇ ਘਰੇ ਕੋਈ ਰੈਸਪੀ ਬਣਾਉਣੀ ਹੁੰਦੀ ਹੈ ਨਾ, ਤੁਸੀਂ ਇਹਦੀ Kaalo ਦੀ ਵੀਡੀਓ ਖੋਲ੍ਹ ਕੇ ਦੇਖਿਆ ਕਰੋ, ਵਧੀਆ ਰੈਸਪੀ ਬਣੂਗੀ।
ਵਧੀਆ ਸਵਾਹ ਬਣਨੀ ਹੈ, ਘਰੋਂ ਹੀ ਨਿਕਲ ਜਾਓਗੇ ਤੁਸੀਂ। ਨਾ ਦੇਖੋ ਇਹਨੂੰ, ਕੰਜਰ ਨੇ ਇਹ।
ਤਾਂ ਲਓ ਜੀ, ਫਿਰ ਆਪਾਂ ਪਿਆਜ਼ ਕੱਟ ਲਏ ਸੀ, ਉਹਨੂੰ ਆਪਾਂ ਧੋ ਲਿਆ ਸੀਗਾ ਤੇ ਬਾਕੀ ਫਿਰ ਹੁਣ ਤੇ ਆਪਾਂ ਉਹ ਕਰਤਾ ਸੀਗਾ ਤੇ ਉਹਦੇ ਵਿੱਚ ਆਪਾਂ ਕਰਾਂਗੇ ਮਿਰਚ ਐਡ। ਮਿਰਚ ਤੋਂ ਬਾਅਦ ਪਾਵਾਂਗੇ
ਤੇ ਲਓ ਜੀ, ਆਪਾਂ ਪਿਆਜ਼ ਕੱਟ ਲਏ ਸੀ। ਉਹ ਮਰਾਂ ਤੇਰੇ ਮੈਂ ਥੱਪੜ ਮੂੰਹ ਤੇ, ਪਿਆਜ਼ ਕੱਟ ਲਏ ਸੀ। ਕੱਟਣ ਦਾ ਤੂੰ ਭੈਣ ਚੋ ਲੱਗੀ ਹੋਈ ਐ, ਕੀ ਕਹਿੰਦੇ ਆ ਉਹਨੂੰ, ਆਲੂ। ਦੇਖ ਲੈ, ਕੱਟਣ ਲੱਗੀ ਹੋਈ ਆ ਆਲੂ ਤੇ ਬੋਲੀ ਜਾਂਦੀ ਆ ਪਿਆਜ਼। ਹੈ ਬੋਲਾ ਦਿਮਾਗ ਸਾਲਾ ਇਹਨਾਂ ਦਾ। ਰੀਲਾਂ ਤੇ ਨੱਚ ਨੱਚ ਕੇ ਨਾ ਦਿਮਾਗ ਦੀ ਜਮੀ ਐਸੀ ਤੈਸੀ ਹੋ ਚੁੱਕੀ ਹੈ, ਜਮੀ ਉਹ ਡੈੱਡ ਹੋ ਚੁੱਕਿਆ ਇਹਨਾਂ ਦਾ ਦਿਮਾਗ।
ਮਿਰਚ ਜਿੰਨੀ ਕੁ ਆਪਾਂ ਖਾਣੀ ਉਹਨਾਂ ਤੋਂ ਘੱਟ ਹੀ ਖਾਂਦੇ ਹਾਂ, ਇਸ ਲਈ ਫਿਰ ਆਪਣੇ ਹਿਸਾਬ ਦੇ ਹਿਸਾਬ ਨਾਲ ਪਾਵਾਂਗੇ। ਇਸ ਤੋਂ ਬਾਅਦ ਪਾਵਾਂਗੇ ਆਪਾਂ ਨਮਕ।
ਅੱਛਾ, ਇਹਨਾਂ ਬੋਲਿਆਂ ਲੋਕਾਂ ਨੂੰ ਦੇਖ ਲਓ, ਪਾਗਲ ਡੰਗਰ ਬੇਅਕਲ ਲੋਕਾਂ ਨੂੰ ਦੇਖ ਲਓ ਤੁਸੀਂ। ਗਰਮੀ ਇੰਨੀ ਜ਼ਿਆਦਾ ਪਈ ਜਾਂਦੀ ਹੈ, ਲੋਕ ਕਹਿੰਦੇ ਆ ਵੀ ਤਲੀਆਂ ਚੀਜ਼ਾਂ ਤੋਂ ਆਪਾਂ ਪਰਹੇਜ਼ ਕਰੀਏ, ਆਪਾਂ ਕੋਈ ਠੰਡੀ ਚੀਜ਼ ਖਾਈਏ ਜਿਹੜੀ ਸਰੀਰ ਦੇ ਵਿੱਚ ਠੰਡਕ ਪਾਵੇ। ਤੁਸੀਂ ਸ਼ਰਧਾਈ ਪੀ ਲਓ, ਤੁਸੀਂ ਕੋਈ ਸ਼ੇਕ ਬਣਾ ਕੇ ਪੀ ਲਓ, ਕੋਈ ਜੂਸ ਪੀ ਲਓ, ਕੋਈ ਪਾਣੀ ਦਾ ਸੇਵਨ ਕਰੋ ਤੁਸੀਂ, ਜਾਂ ਗੰਨੇ ਵਾਲਾ ਜੂਸ ਪੀ ਲਓ, ਠੀਕ ਹੈ, ਕੱਚੀ ਲੱਸੀ ਬਣਾ ਕੇ ਪੀ ਲਓ, ਲੱਸੀ ਪੀ ਲਓ, ਦੁੱਧ ਪੀ ਲਓ। ਪਰ ਨਹੀਂ, ਆਪਾਂ ਠਹਿਰੇ ਕੰਜਰ, ਆਪਾਂ ਕਰਨਾ ਸਾਲਾ ਵੀਡੀਓ ਵਾਲਾ ਸਿਆਪਾ ਇਹ, ਤਾਂ ਫਿਰ ਤਲੀਆਂ ਚੀਜ਼ਾਂ ਆਪਾਂ ਨੂੰ ਖਾਣੀਆਂ ਪੈਣਗੀਆਂ। ਯਾਰ ਕਿਹੇ ਜੇ ਜਮੀਓ ਬੇਅਕਲ ਲੋਕ ਹੋਈ ਜਾਂਦੇ ਨੇ ਯਾਰ।
ਇਸ ਤੋਂ ਬਾਅਦ ਪਾਵਾਂਗੇ ਆਪਾਂ ਗਰਮ ਮਸਾਲਾ। ਇਹਦੇ ਨਾਲ ਟੇਸਟ ਜ਼ਿਆਦਾ ਵਧੀਆ ਬਣੂਗਾ। ਹਾਂਜੀ, ਹੁਣ ਇੱਕ ਆਪਾਂ ਮਿਕਸ ਕਰ ਦਾਂਗੇ।
ਓਹੋ, ਇਹ ਛੀ ਛੀ ਛੀ, ਛੀ।
ਪੇਸਟ ਹੋ ਗਿਆ।
ਮੈਨੂੰ ਲੱਗਦਾ ਇਹਨਾਂ ਦੇ ਘਰੇ ਨਾ ਤਾਂ ਚਮਚੇ ਹੈਗੇ, ਨਾ ਇਹਨਾਂ ਦੇ ਘਰੇ ਕੜਛੀਆਂ ਹੈਗੀਆਂ। ਇਹ ਇਹ ਇਹਨਾਂ ਦਾ ਖਾਣਾ ਪੀਣਾ ਫੁੱਲ ਹਾਈਜੀਨਿਕ ਹੈ ਇਹਨਾਂ ਦਾ ਖਾਣਾ। ਭੁੱਲ ਕੇ ਵੀ ਘਰੇ ਨਾ ਵਗ ਜਿਓ, ਇੰਨਾ ਹਾਈਜੀਨਿਕ ਖਾਣਾ ਤੁਹਾਡੇ ਤੋਂ ਪਚਾਇਆ ਨਹੀਂ ਜਾਣਾ। ਆਪਣੇ ਆਪਣੇ ਜਿਹੜੇ ਸਰੀਰ ਦੇ ਸਿਸਟਮ ਨੇ ਉਹ ਹਾਈਜੀਨਿਕ ਖਾਣਾ ਗਿੱਝੇ ਹੋਏ ਆ, ਇਹ ਬਹੁਤ ਹਾਈਜੀਨਿਕ ਬਣਾਉਂਦੇ ਆ। ਤੁਸੀਂ ਭੁੱਲ ਕੇ ਵੀ ਕਦੇ ਸੋਨੂ ਨੂੰ ਆਪਣੇ ਘਰੇ ਨਹੀਂ ਬੁਲਾਉਣਾ ਤੇ ਇਹਦੇ ਹੱਥਾਂ ਦਾ ਕਦੇ ਵੀ ਨਹੀਂ ਖਾਣਾ। ਇੰਨਾ ਸਾਫ ਸੁਥਰਾ ਖਾ ਕੇ ਆਪਾਂ ਕਿੱਥੇ ਜਾਵਾਂਗੇ? ਆਪਾਂ ਤਾਂ ਗੰਦ ਖਾਂਦੇ ਆ, ਇੰਨਾ ਸਾਫ ਸੁਥਰਾ ਨਹੀਂ ਖਾਣਾ ਕਿਸੇ ਨੇ, ਠੀਕ ਹੈ।
ਰੈਡੀ ਤੇ ਹੁਣ ਇੱਧਰ ਆਪਾਂ ਪਾਤਾ ਤੇਲ ਕੜੀ 'ਚ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ। ਆਪਣਾ ਫਰੰਚ ਫਰਾਈ ਤਾਂ ਬਣ ਗਏ ਸੀਗੇ ਤੇ ਇਹ ਆਪਾਂ ਬਣਾ ਲਏ ਸੀਗੇ ਤੇ ਬਾਕੀ ਬ੍ਰਦਰ ਨੂੰ ਲੱਗੀ ਸੀ ਭੁੱਖ ਤੇ ਆਪਾਂ ਸਬਜ਼ੀ ਬਣਾ ਰਹੇ ਹਾਂ ਨਾਲੇ। ਦੇਖੋ ਜੀ, ਆਪਾਂ ਅੱਜ ਫਲੀਆਂ ਦੀ ਸਬਜ਼ੀ ਬਣਾਈ ਆ, ਇਹਨੂੰ ਆਪਾਂ ਤੜਕਾ ਲਾਤਾ ਸੀਗਾ।
ਨਹੀਂ ਆ ਜੀ।
ਹੈਲੋ ਜੀਜੂ,
ਖੜੇ ਆ ਜੀ।
ਲਓ ਜੀ ਆਪਣਾ
ਸਾਲੀ ਭੁੱਖ ਨਹੀਂ ਹੋ ਗਈ ਇਹਨਾਂ ਵਾਸਤੇ ਤਾਂ ਖੂਹ ਹੋ ਗਿਆ ਵੀ ਲੱਗੀ ਸੀ ਭੁੱਖ, ਚਾਹ ਦੇ ਨਾਲ ਨਾਲੇ ਤਾਂ ਆਪਾਂ ਫਰੈਂਚ ਫਰਾਈਜ਼ ਬਣਾ ਲਏ ਤੇ ਨਾਲ ਹੀ ਆਪਾਂ ਸਬਜ਼ੀ ਧਰ ਦਿੰਨੇ ਆ, ਚਲੋ ਨਾਲ ਹੀ ਕੰਮ ਨਿਬੜ ਜੂਗਾ, ਨਾਲੇ ਸਬਜ਼ੀ ਖਾ ਲਾਂਗੇ ਚਾਹ ਦੇ ਨਾਲੇ ਆਪਾਂ ਫਰੈਂਚ ਫਰਾਈਜ਼ ਖਾ ਲਾਂਗੇ। ਇੰਨੀ ਕਿੰਨੀ ਕੁ ਭੁੱਖ ਲੱਗੀ ਹੋਈ ਆ ਤੁਹਾਨੂੰ? ਸਵੇਰੇ ਉੱਠ ਕੇ ਤੁਸੀਂ ਰੋਟੀ ਨਹੀਂ ਖਾਂਦੇ? ਲੱਗੀ ਸੀ ਭੁੱਖ, ਲੱਗੀ ਸੀ ਭੁੱਖ, ਲੱਗੀ ਸੀ ਭੁੱਖ। ਅਸਲ ਦੇ ਵਿੱਚ ਗੱਲ ਕੀ ਹੋਈ ਹੋਣੀ, ਪਹਿਲਾਂ ਤਾਂ ਇਹ ਦੋਵੇਂ ਭੈਣਾਂ ਰਲ ਕੇ ਆਪਣੀ ਕੁੱਤੇ ਖਾਣੀ ਕਰਵਾਉਂਦੀਆਂ ਸੀ ਤੇ ਗੰਦੀਆਂ ਗੰਦੀਆਂ ਰੈਸਪੀਆਂ ਬਣਾਉਂਦੀਆਂ ਸੀ। ਅੱਜ ਦੀ ਭੈਣ ਨੇ ਵੀ ਕਹਿ ਦਿੱਤਾ ਨਾ, ਕੀ ਹੈ ਅੜੀਏ ਤੂੰ ਹਰ ਤੀਜੇ ਦਿਨ ਰੈਸਪੀ ਲੈ ਕੇ ਬਹਿ ਜਾਂ ਕਰ ਲੈ ਆਪਣੇ ਆਪ। ਤਾਂ ਹੀ ਇਹਦਾ ਮੂੰਹ ਵੀ ਉਤਰਿਆ ਉਤਰਿਆ ਜਿਹਾ ਲੱਗਦਾ ਤੇ ਤਾਂ ਹੀ ਇਹਨੇ ਇਕੱਲੀ ਨੇ ਜਿਵੇਂ ਦਾ ਵਲੌਗ ਬਣਿਆ ਉਵੇਂ ਦਾ ਬਣਾ ਦਿੱਤਾ। ਆਪਾਂ ਨੂੰ ਸਿਰਫ ਵਲੌਗ ਬਣਾਉਣ ਤੱਕ ਮਤਲਬ ਹੈ, ਗੰਦ ਮੰਦ ਜੋ ਮਰਜ਼ੀ ਕੁਝ ਬਣਾਈ ਚਲੋ, ਕੋਈ ਚੱਕਰ ਨਹੀਂ ਹੈਗਾ। ਆਓ ਗੰਦੀ ਰੈਸਪੀ ਦੇਖੀਏ।
ਮੌਸਮ ਦੇਖੋ ਕਿੰਨਾ ਘੈਂਟ ਹੋਇਆ ਪਿਆ ਤੇ ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਫਰੰਚ ਫਰਾਈ ਖਾ ਲਏ ਸੀ। ਦੀਦੀ ਕਿੱਦਾਂ ਬਣੇ ਸੀ ਨਾ?
ਹੁੰਦੇ ਵਿਆਹ ਕੇ ਭੱਖੀ
ਦੀਦੀ ਕਿਵੇਂ ਬਣੇ ਸੀਗੇ ਸਨੈਕ?
ਹੈ।
ਵਧੀਆ ਬਣੇ ਸੀ।
ਲੈਕਸ ਤਾਂ ਘੈਂਟ।
ਸਮੈਕ ਕਿਹੜੇ ਸਮੈਕ?
ਸਨੈਕ ਸਨੈਕਸ।
ਕਿਹੜੇ ਸਮੈਕ? ਪਹਿਲਾਂ ਸਮੈਕ ਕਦੋਂ ਗਿਆ?
ਸਮਾਕ ਥੋੜੇ ਕਸ ਸਨੈਕ ਆ ਹੁਣ।
ਹੈਲੋ ਜੀਜੂ, ਜੀਜੂ, ਜੀਜੂ ਬੜੇ ਦਿਨਾਂ ਬਾਅਦ ਆਏ ਹੋ। ਜੀਜੂ ਕਿੱਥੇ ਰਹਿੰਦੇ ਹੋ? ਬਸ ਤੁਸੀਂ ਕਮਰਾ ਖੋਲਦੇ ਹੋ, ਸਿੱਧਾ ਆਪਣੇ ਬੈੱਡਾਂ ਤੇ ਜਾ ਕੇ ਸੋ ਜਾਂਦੇ ਹੋ, ਫੇਰ ਨਿਕਲਦੇ ਹੋ ਸਿੱਧਾ ਫੇਰ ਸੋ ਜਾਂਦੇ ਹੋ। ਜੀਜੂ ਕਿੱਥੇ ਰਹਿੰਦੇ ਹੋ? ਜੀਜੂ ਬੜੇ ਦਿਨਾਂ ਬਾਅਦ ਮਿਲੇ ਹੋ। ਜੀਜੂ ਨੇ ਕਿੱਥੇ ਜਾਣਾ? ਜੀਜੂ ਨੇ ਵੱਧ ਤੋਂ ਵੱਧ ਘਰ ਦੇ ਬਰਾਂਡੇ 'ਚ ਬੈਠਣਾ ਜਾਂ ਅੰਦਰ ਬੈੱਡਾਂ ਤੇ ਜਾ ਕੇ ਲੇਟ ਜਾਣਾ, ਹੋਰ ਕੀ ਕਰਨਾ? ਕੰਮ ਕਾਰ ਥੋੜੀ ਕੋਈ ਕਰਦਾ ਇਹ, ਵਿਹਲੜਾ ਘਰ ਜਵਾਈ ਰੱਖਿਆ ਹੋਇਆ। ਆਪਣਾ ਮੌਸਮ ਦੇਖ ਲਓ। ਆਹੋ ਆਹੋ, ਤੂੰ ਭੈਣ ਵੈਦਰ ਫੋਰਕਾਸਟ ਤੇ ਲੱਗੀ ਹੋਈ ਹੈ ਵੀ ਹਾਂ ਤੈਨੇ ਸੈੱਟ ਕੀਤਾ ਉਹਦਾ ਉੱਪਰਲਾ ਤਾਪਮਾਨ, ਵੀ ਆਪਣਾ ਮੌਸਮ ਦੇਖ ਲਓ।
ਇੱਧਰ ਆਪਾਂ ਤਾਸ਼ ਖੇਡਣ ਲੱਗ ਪਿਆ। ਸੰਦੀਪ, ਮੈਂ ਦੋ ਵਾਰ ਜਿੱਤ ਕੇ ਦੋਨੇ ਹਾਰ ਗਏ।
ਚੱਲ।
ਦੀਦੀ, ਮੈਨੂੰ ਤੇਰਾ ਫੋਨ ਆਇਆ ਸੀ,
ਕੀ ਕਹਿੰਦੇ ਸੀ?
ਜਾਣਾ ਆਪਾਂ।
ਉਟਾਈਏ ਨਾ ਤੂੰ ਹੀ ਮਾਰਦਾ ਇਹ ਥੱਪੀਆਂ, ਆਹੀ ਮਾਰਦਾ ਹੀ ਥੱਪੀਆਂ।
ਹਾਂ, ਆਪਾਂ ਤਾਂ
ਇਹਦੀ ਬਣਾ ਇਹਦੀ ਕਰ।
ਚੱਲ ਕਰ ਫਿਰ ਕਾਟ ਡੰਡ।
ਹਾਂਜੀ, ਤੇ ਆਪਣਾ ਵਲੌਗ the and ਕਰਨ ਵਾਲਾ ਰਹਿ ਗਿਆ ਸੀਗਾ ਤੇ ਉਹ ਅੱਜ ਆਪਾਂ ਕਰਦੇ ਆ। ਤੇ ਬਾਕੀ ਤੇ ਆਪਾਂ ਸਨੈਕਸ ਬਣਾਏ ਸੀ ਘਰੇ ਤੇ ਮੈਨੂੰ ਕਿਉਂਕਿ ਬਾਹਲੇ ਜ਼ਿਆਦਾ ਪਸੰਦ ਆ, ਤੇ ਆਪਾਂ ਖਾ ਲਏ ਸੀਗੇ ਚਾਹ ਨਾਲ। ਤੇ ਬਾਕੀ ਤੁਹਾਨੂੰ ਦੱਸਿਆ ਹੀ ਸੀਗਾ ਨਾ ਵੀ ਆਪਾਂ ਨੂੰ Meenu ਦੀਦੀ ਨੇ ਇਨਵਾਈਟ ਕੀਤਾ ਸੀਗਾ ਤੇ ਉਹਨਾਂ ਨੇ ਆਪਾਂ ਨੂੰ ਆਪਣੀ ਖੁਸ਼ੀ ਵਿੱਚ ਸ਼ਾਮਲ ਹੋਣ ਲਈ।
ਅੱਛਾ, ਆ ਵੀ ਪ੍ਰਕਿਰਿਆ ਰਹਿੰਦੀ ਹੁੰਦੀ ਹੈ। ਮੈਨੂੰ ਤਾਂ ਲੱਗਿਆ ਵੀ ਸ਼ੁਰੂਆਤ ਹੀ ਹੁੰਦੀ ਹੁੰਦੀ ਹੈ। ਆਪਣੇ ਵਲੌਗ the and ਕਰਨਾ ਰਹਿ ਗਿਆ ਸੀ, ਫਿਰ ਉਦੋਂ ਬਾਅਦ ਮੈਨੂੰ ਨੀਂਦ ਨਹੀਂ ਆਣੀ ਹੈ ਨਾ, ਜੇ ਮੈਂ ਐਂਡਿੰਗ ਨਾ ਕੀਤੀ ਮੇਰੇ ਦਿਮਾਗ ਦੇ ਵਿੱਚ ਚੱਲਦਾ ਰਹੂਗਾ। ਚੱਲ ਮੈਂ ਪਹਿਲਾਂ ਐਂਡਿੰਗ ਕਰਦਾ, ਫਿਰ ਅੱਗੇ ਦੀ ਪ੍ਰਕਿਰਿਆ ਕਰਾਂਗੇ। ਅੱਛਾ ਚਲੋ ਚਲੋ ਸੋਨੂ ਕੌਰ ਜੀ, ਮਤਲਬ ਤੁਸੀਂ ਦੱਸੋ। ਅੱਛਾ ਅੱਛਾ, ਦੱਸੋ ਦੱਸੋ ਦੱਸੋ।
ਕਿਹਾ ਤੇ ਆਪਾਂ ਜ਼ਰੂਰ ਜਾਵਾਂਗੇ। ਤੇ ਬਾਕੀ ਜਿਹੜਾ ਫਰੀਦਕੋਟ ਵਾਲੇ ਆ ਉਹ ਜ਼ਰੂਰ ਕਮੈਂਟ 'ਚ ਦਿਲ ਭੇਜਣ। ਤੇ ਬਾਕੀ ਦੇਖਦੇ ਹਾਂ ਜੀ ਆਪਾਂ ਜਿਹੜੇ ਵੀ ਆਪਾਂ ਨੂੰ ਮਿਲਦੇ ਹੈਗੇ ਹਨਾ, ਆਪਾਂ ਫਰੀਦਕੋਟ ਮਿਲਦੇ ਸਾਰਿਆਂ ਨੂੰ ਤੇ ਆਪਾਂ ਫਰੀਦਕੋਟ ਹੀ ਆਉਣਾ ਤੇ ਤਾਂ ਪਿੰਡ ਫਰੀਦਕੋਟ ਹੀ ਆ। ਬਾਕੀ ਲੋਕੇਸ਼ਨ ਆਪਾਂ ਮੰਗਵਾਵਾਂਗੇ। ਬਾਕੀ ਆਪਾਂ ਨਾ ਦੀਦੀ ਨੂੰ ਪਾਰਟੀ ਤੇ ਮਿਲੇ ਸੀਗੇ ਕਿਰਨ ਬਠਿੰਡਾ ਦੇ ਤੇ ਹਨਾ, ਤੇ ਅਗਲੇ ਨੂੰ ਮਾਣ ਹੁੰਦਾ ਨਾ, ਆਪਣੇ ਮਾਣ ਕਰਕੇ ਆਪਾਂ ਨੂੰ ਅਗਲਾ ਇਨਵਾਈਟ ਕਰਦਾ ਹੈਗਾ। ਤੇ ਆਪਾਂ ਕਿਰਨ
ਜਿਹੜੇ ਤਾਂ ਹੈਗੇ ਫਰੀਦਕੋਟ ਵਾਲੇ ਉਹ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਦਿਲ ਭੇਜ ਦਿਓ। ਬਾਕੀ ਜਿਹੜੇ ਹੈਗੇ ਹੋਰ ਪੰਜਾਬ ਦੇ ਆਸੇ-ਪਾਸੇ ਤੋਂ ਜਿਹੜੇ ਬਾਹਰੋਂ ਦੇਖਦੇ ਆ ਉਹ ਇਹਨੂੰ ਆਹਾ ਭੇਜਿਓ ਪਲੀਜ਼, ਮੇਰੀ ਰਿਕੁਐਸਟ ਹੈ, ਕਮੈਂਟਾਂ ਦੇ ਵਿੱਚ ਆਹਾ ਭੇਜਿਓ। ਇਹਦੇ ਮਾਰ ਮਾਰ ਬੁੱਲ ਸਜਾ ਦੇਣੇ, ਨਾਲੇ ਚਤੜੀ ਚਤਰ ਸਜਾ ਦੇਣੇ ਇਹਦੇ। ਦਿਲ ਭੇਜੇ ਇਹਨੂੰ, ਵੱਡੇ ਨੂੰ ਭੇਜੇ ਇਹਨੂੰ ਦਿਲ, ਖੌਰੇ ਕੋਈ ਪਸੰਦ ਹੀ ਆ ਜੇ, ਘਰ ਜਵਾਈ ਬਣਾ ਕੇ ਰੱਖ ਲੂਗੀ ਇਹ। ਦੇਖ ਲਓ ਜਿਹੜਾ ਬੰਦਾ ਤੰਗ ਹੈ ਨਾ ਜ਼ਿਆਦਾ ਜ਼ਿੰਦਗੀ ਤੋਂ, ਕਰ ਦੋ ਲਵ you ਲੁਵ you, ਐ ਜੋ ਜ਼ਿੰਦਗੀ ਸੈੱਟ ਹੋ ਜੂਗੀ ਤੁਹਾਡੀ। ਉਹਦਾ ਤਾਂ ਘਰ ਬਣਾ ਦਿੱਤਾ ਇਹਨੇ, ਤੁਹਾਡਾ ਵੀ ਬਣ ਜੂਗਾ। ਕਰ ਲਓ ਗੱਲਬਾਤ ਫਰੀਦਕੋਟ ਵਾਲਿਓ, ਕੀ ਭਾਲਦੇ ਹੋ? ਦੇਖ ਲਓ ਲੈ, ਐ ਦੱਸਣ ਲੱਗ ਰਹੀ ਵੀ ਜਿਵੇਂ ਭੈਣ Meenu Seera ਨਹੀਂ ਉਹ ਕਿਤੇ ਸਿੱਧੂ ਮੂਸੇ ਵਾਲੇ ਨਾਲ ਉਹਦੀ ਪਿੱਠ ਲੱਗਦੀ ਸੀ, ਉਹ ਹੋ ਗਈ ਉਹ। ਐ Meenu Seera Meenu ਦੀਦੀ ਕੋਲੇ ਚੱਲੀ ਆ, ਗਾਲਾਂ ਉਹ ਖਾਂਦੀ ਐ, ਗਾਲਾਂ ਤੂੰ ਖਾਂਦੀ ਐ। ਬਹਾਦਰੀ ਵਾਲਾ ਕੰਮ ਕੀ ਹੈ ਇਹਦੇ ਵਿੱਚ?
ਬਠਿੰਡਾ ਦੀਦੀ ਪਾਰਟੀ ਤੋਂ ਉਹਨਾਂ ਨੂੰ ਮਿਲੇ ਸੀਗੇ ਤੇ ਇਸ ਕਰਕੇ ਉਹਨਾਂ ਨੇ ਫਿਰ ਆਪਾਂ ਨੂੰ ਇਨਵਾਈਟ ਕੀਤਾ। ਤੇ ਆਪਾਂ ਫਿਰ ਇਨਵਾਈਟ ਕੀਤਾ ਸੀਗਾ, ਦੀਪ ਦਾ ਬਰਥਡੇ ਸੈਲੀਬ੍ਰੇਟ ਕੀਤਾ ਸੀ, ਉਹਨਾਂ ਤੋਂ ਆਇਆ ਨਹੀਂ ਗਿਆ ਹਨਾ। ਤੇ ਚਲੋ ਆਪਾਂ ਵੇਖਦੇ ਹਾਂ ਕਿ ਆਪਾਂ ਤਾਂ ਜਾਵਾਂਗੇ ਹਨਾ। ਤੇ ਬਾਕੀ ਹਾਂਜੀ, ਤੇ ਬਾਕੀ ਫਿਰ ਆਪਾਂ ਮਿਲਦੇ ਹਾਂ ਜੀ ਅੱਗੇ। ਤੇ ਦੀਦੀ ਕੇ ਘਰ ਆਪਾਂ ਜਾਣਾ 17 ਤਰੀਕ ਨੂੰ ਪ੍ਰੋਗਰਾਮ ਤੇ। ਤੇ ਅੱਜ ਕਰਾਉਣ ਚੱਲੇ ਆਪਾਂ ਵਾਲ ਕੈਰਾਟਿਨ ਜਾਂ ਸਮੂਥਨਿੰਗ, ਜੋ ਵੀ ਹੋਇਆ ਅਗਲਾ ਵਾਲ ਦੀ ਕੰਡੀਸ਼ਨ ਦੇਖ ਕੇ ਨਾ ਕਰ ਦੇਣਾ। ਤੇ ਬਾਕੀ ਫਿਰ ਇਹ ਆਪਣਾ ਵਲੌਗ।
ਹਾਂ ਹਾਂ, ਮਾਣ ਵਾਲੀ ਗੱਲ ਹੈ, ਕੋਈ ਬੰਦਾ ਮਾਣ ਕਰਦਾ ਹੈ ਤਾਂ ਹੀ ਜਾਣਾ ਪੈਂਦਾ ਹੈ। ਉਹ ਤੁਹਾਡੇ ਤਾਂ ਬੰਦਾ ਕੋਈ ਊਂ ਕਹਿ ਦੇ ਹਨਾ ਵੀ ਆ ਕੇ ਸਾਡੇ ਘਰੇ ਆ ਜਾਓ, ਸਾਡੇ ਘਰੇ ਪ੍ਰੋਗਰਾਮ ਹੈ, ਤੁਹਾਡੇ ਵਰਗੇ ਤਾਂ ਊਂ ਭੱਜੇ ਜਾਂਦੇ ਆ ਉੱਥੇ ਵੀ ਅਸੀਂ ਖਾ ਹੀ ਲਵਾਂਗੇ, ਚੱਲ ਬਹਾਨੇ ਨਾਲ, ਨਾਲੇ ਕੰਟੈਂਟ ਦਾ ਕੰਟੈਂਟ ਨਿਕਲ ਜੂਗਾ। ਮਾਣ ਮੂਣ ਨਾ ਕਿਤੇ ਤੂੰ ਐਡਾ ਕਿੱਡਾ ਕੁ ਪਾਣੀਆਂ ਦੇ ਮਸਲੇ ਹੱਲ ਕਰ ਦਿੱਤੇ ਵੀ ਜਾਂ ਤੂੰ ਭਾਖੜਾ ਡੈਮ 'ਚ ਵੜ ਕੇ ਕੋਈ ਸਾਲਾ ਉੱਥੋਂ ਲਾਸ਼ ਕੱਢ ਲਿਆਤੀ ਵੀ ਹਾਂ ਤੇਰੇ ਉੱਤੇ ਲੋਕ ਮਾਣ ਕਰਦੇ ਆ ਵੀ ਨਾ ਇਹਨੇ ਬਹੁਤ ਚੰਗਾ ਕੰਮ ਕੀਤਾ ਸੀ। ਸਵੇਰੇ ਉੱਠਦੀਆਂ ਜੁੱਤੀਆਂ ਦੇ ਹਾਰ ਪਵਾਨੀਆਂ ਤੋਂ ਲੋਕਾਂ ਤੋਂ।
ਦੱਸ, ਮਾਣ ਵਾਲੀ ਗੱਲ ਹੈ।
ਤੁਹਾਨੂੰ ਦਿਖਾਵਾਂਗੇ ਅਗਲੇ 'ਚ। ਤੇ ਹੁਣ ਆਪਾਂ ਅੱਜ ਦਾ ਵਲੌਗ ਕਰਦੇ ਐਂਡ ਤੇ ਮਿਲਦੇ ਹਾਂ ਜੀ ਆਪਾਂ ਅਗਲੇ ਵਲੌਗ 'ਚ। ਤੇ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੀ ਫਿਰ ਫਰੀਦਕੋਟ ਵਾਲੇ ਰਹੋ ਤਿਆਰ, ਆਪਾਂ ਮਿਲਦੇ ਹਾਂ ਜੀ ਤੁਹਾਨੂੰ ਫਰੀਦਕੋਟ ਕੇ। ਤੇ ਕਮੈਂਟਾਂ 'ਚ ਦੱਸ ਦਿਓ ਜਿਨ੍ਹਾਂ ਦਾ ਪਿੰਡ ਫਰੀਦਕੋਟ ਆ ਤੇ ਆਪਾਂ ਆ ਰਹੇ ਹਾਂ। ਧੰਨਵਾਦ ਜੀ।
ਓਏ ਓ ਬੋਲੀ, ਓ ਡੰਗਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਬਸਕ੍ਰਾਈਬਰ ਨਹੀਂ ਹੁੰਦਾ, ਸਬਸਕ੍ਰਾਈਬ ਹੁੰਦਾ ਹੈ। ਕਰ ਲਓ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹ ਤਾਂ ਪਾਗਲ ਹੈ, ਡੰਗਰ ਹੈ ਇਹਦਾ, ਬੇਅਕਲ ਔਰਤ। ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ ਹੈ। ਜੇ ਵੀਡੀਓ ਵਧੀਆ ਲੱਗੀ ਤੁਹਾਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਹੋਏ ਜਾਇਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਮੁਸ਼ਕੀ ਸੁਣਿਆ ਮੈਂ ਬਹੁਤ ਰਿਪਲਾਈ ਤੇ ਰਿਪਲਾਈ ਕਰਦੀ ਪਈ ਹੈ। ਮੁਸ਼ਕੀ ਤੇ ਲੈ ਕੇ ਆਨੇ ਅਗਲੀ ਵੀਡੀਓ, ਕੋਈ ਚੱਕਰ ਨਹੀਂ ਹੈਗਾ। ਮੁਸ਼ਕੀ ਦੀ ਆਪਾਂ ਹਾਜ਼ਰੀ ਭਰਦੇ ਹਾਂ ਇੱਕ ਵਾਰੀ ਚੈਨਲ ਤੇ, ਬੜੇ ਦਿਨ ਹੋ ਗਏ ਮੁਸ਼ਕੀ ਆਈ ਨਹੀਂ ਹੈਗੀ। ਕੋਈ ਗੱਲ ਨਹੀਂ, ਸਤਿ ਸ੍ਰੀ ਅਕਾਲ। ਜੇ ਵਧੀਆ ਲੱਗੀ ਲਾਈਕ ਸ਼ੇਅਰ ਕਰ ਦਿਓ ਜੀ।